ਅੰਮ੍ਰਿਤਸਰ ਦੇ ਪਿੰਡ ਭਿੱਟੇਵੱਡ ਦੇ ਵਿੱਚ ਇੱਕ ਕਿਸਾਨ ਅਤੇ ਬੀਜੇਪੀ ਦੇ ਆਗੂ ਦੇ ਵਿੱਚ ਲੜਦਿਆਂ ਦੀ ਵੀਡੀਓ ਵਾਇਰਲ ਹੋਈ ਸੀ ਤੇ ਉਸ ਤੋਂ ਬਾਅਦ ਕਿਸਾਨ ਜਿਹੜੇ ਕਿ ਭੜਕ ਚੁੱਕੇ ਨੇ।
ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਤਿੰਨਾਂ ਬਾਰਡਰਾਂ ਤੇ ਆਪਣਾ ਦੋ ਫੋਰਮਾਂ ਦਾ ਜਿਹੜਾ ਆ ਕਿਸਾਨਾਂ ਮਜ਼ਦੂਰਾਂ ਦਾ ਧਰਨਾ ਚੱਲਣ ਡਿਆ ਆ।
ਜਿਹੜੇ ਰਾਹ ਤੇ ਭਾਜਪਾ ਤੁਰ ਪਈ ਆ, ਉਹਨਾਂ ਨੇ ਲਖੀਮਪੁਰ ਖੀਰੀ ਦਾ ਕਾਂਡ ਵਰਤਾਇਆ ਵਾ, ਉਹਨਾਂ ਬੰਦੇ ਮਾਰੇ ਆ, ਉਹਨਾਂ ਨੂੰ ਕਿਹਾ ਵੀ ਸਾਡਾ ਗੁੰਡਿਆਂ ਦਾ ਰਾਜ, ਉਹਨਾਂ ਕੋਈ ਇਨਸਾਫ ਨਹੀਂ ਦਿੱਤਾ। ਆ ਜਿਹੜਾ ਸਬਰ ਪਰਖ ਰਹੇ ਸ਼ੰਭੂ ਤੇ ਮੋਰਚੇ ਨੂੰ ਚੱਲਦਿਆਂ ਦੂਜਾ ਦਿਨ ਹੈਗਾ। ਗਰੇਵਾਲ ਸਾਹਿਬ ਦਾ ਤੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਦਾ ਚੈਲੰਜ ਕਬੂਲ ਕਰ ਲਿਆ, 23 ਤਰੀਕ ਰੱਖਦੀ ਆ ਔਰ ਕਿਹਾ ਵੀ ਸੱਦ ਲਓ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਸੱਦ ਲਓ, ਜੇਪੀ ਨੱਡਾ ਜੀ ਸੱਦ ਲਓ, ਖੇਤੀਬਾੜੀ ਮੰਤਰੀ ਸੱਦ ਲਓ।
ਅੰਮ੍ਰਿਤਸਰ ਦੇ ਪਿੰਡ ਭਿੱਟੇਵੱਡ ਦੇ ਵਿੱਚ ਇੱਕ ਕਿਸਾਨ ਅਤੇ ਬੀਜੇਪੀ ਦੇ ਆਗੂ ਦੇ ਵਿੱਚ ਲੜਦਿਆਂ ਦੀ ਵੀਡੀਓ ਵਾਇਰਲ ਹੋਈ ਸੀ ਤੇ ਉਸ ਤੋਂ ਬਾਅਦ ਕਿਸਾਨ ਜਿਹੜੇ ਕਿ ਭੜਕ ਚੁੱਕੇ ਨੇ ਤੇ ਅੱਜ ਅੰਮ੍ਰਿਤਸਰ ਦੇ ਐਸਐਸਪੀ ਦਿਹਾਤੀ ਦਾ ਜਿਹੜੇ ਕਿ ਦਫ਼ਤਰ ਦਾ ਘਿਰਾਵ ਕੀਤਾ ਗਿਆ। ਲੰਬੇ ਕਤਾਰ ਦੇ ਵਿੱਚ ਬੀਬੀਆਂ ਅਤੇ ਕਿਸਾਨ ਐਸਐਸਪੀ ਦੇ ਦਫ਼ਤਰ ਦੇ ਬਾਹਰ ਜਿਹੜੇ ਕਿ ਧਰਨਾ ਲਾ ਕੇ ਬੈਠੇ ਹੋਏ ਨੇ ਕਿ ਜਿੱਥੇ ਜਿਹੜੇ ਪੁਲਿਸ ਮੁਲਾਜ਼ਮ ਸਨ ਉਹਨਾਂ ਦੇ ਵੱਲੋਂ ਕੋਈ ਵੀ ਉੱਥੇ ਮੌਕੇ ਤੇ ਕਾਰਵਾਈ ਨਹੀਂ ਕੀਤੀ ਗਈ ਤੇ ਜਿਹੜੀ ਇਨਸਾਫ ਦੀ ਜਿਹੜੀ ਕਿਸਾਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਆ ਕਿ ਬੀਜੇਪੀ ਦੇ ਜਿਹੜੇ ਗੁੰਡਿਆਂ ਦੇ ਵੱਲੋਂ ਕਿਸਾਨਾਂ ਦੇ ਨਾਲ ਜਿਹੜਾ ਕਿ ਹੱਥੋਂਪਾਈ ਕੀਤੀ ਗਈ, ਇੱਟਾਂ ਰੋੜੇ ਉਹਨਾਂ ਦੇ ਸੁੱਟ ਗਏ। ਕਿਸਾਨ ਆਗੂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਉਸ ਵੀਡੀਓ ਦੇ ਵਿੱਚ ਜਿਹੜੇ ਕਿਸਾਨ ਆਗੂ ਮੌਕੇ ਤੇ ਮੌਜੂਦ ਸੀ ਉਹ ਵੀ ਸਾਡੇ ਨਾਲ ਗੱਲਬਾਤ ਅਸੀਂ ਕਰ। ਸਰ, ਕੀ ਪੂਰਾ ਮਾਮਲਾ ਕੀ ਹੋਇਆ ਸੀ ਤੇ ਆਪਣਾ ਨਾਮ ਦੱਸ ਪਹਿਲਾਂ
ਵੇਖੋ ਜੀ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਜ਼ੋਨ ਰਾਮਤੀਰਥ ਦਾ ਸਕੱਤਰ ਨਰਿੰਦਰ ਸਿੰਘ ਭਿੱਟੇਵੱਡ ਬੋਲਦਾ ਜੀ। ਜੋ ਆਪਣਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਤਿੰਨਾਂ ਬਾਰਡਰਾਂ ਤੇ ਆਪਣਾ ਦੋ ਫੋਰਮਾਂ ਦਾ ਜਿਹੜਾ ਆ ਕਿਸਾਨਾਂ ਮਜ਼ਦੂਰਾਂ ਦਾ ਧਰਨਾ ਚੱਲਣ ਡਿਆ ਆ, ਉਹ ਧਰਨਾ ਜਿਹੜਾ 21 ਫਰਵਰੀ ਤੋਂ ਅੱਜ ਉਹ ਕੋਈ 66 68 ਦਿਨ ਦੇ ਵਿੱਚ ਧਰਨਾ ਪਹੁੰਚ ਗਿਆ ਆ। ਉਹਦੇ ਵਿੱਚ ਦੋ ਫੋਰਮਾਂ ਨੇ ਜੋ ਫੈਸਲਾ ਕੀਤਾ ਸੀ ਕਿ ਮੋਦੀ ਸਰਕਾਰ ਜੇ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰਦੀ ਤੇ ਅਸੀਂ ਮੋਦੀ ਸਰਕਾਰ ਦੇ ਭਾਜਪਾ ਦੇ ਜਿਹੜੇ ਆਗੂ ਪਿੰਡਾਂ ਦੇ ਵਿੱਚ ਜਾਣਗੇ, ਉਹਨਾਂ ਦਾ ਸ਼ਾਂਤਮਈ ਜਿਹੜਾ ਆ ਆਪਣੀਆਂ ਮੰਗਾਂ ਨੂੰ ਲੈ ਕੇ ਮੰਗਾਂ ਦੇ ਜਿਹੜੇ ਸਵਾਲ ਜਵਾਬ ਉਹਨਾਂ ਨਾਲ ਕੀਤੇ ਜਾਣਗੇ, ਪੁੱਛਾਂਗੇ। ਤੇ ਕੱਲ ਵੀ ਪਿੰਡ ਭਿੱਟੇਵੱਡ ਦੇ ਵਿੱਚ ਜੋ ਮੁਖਵਿੰਦਰ ਸਿੰਘ ਅਮਾਲ ਬੀਜੇਪੀ ਦਾ ਇੱਕ ਲੀਡਰ ਆ, ਉਹ ਪੰਡਾਲ ਲੱਗਾ ਸੀ ਪਿੰਡ ਭਿੱਟੇਵੱਡ ਦੇ ਵਿੱਚ, ਉਹਦੇ ਵਿੱਚ ਪ੍ਰਚਾਰ ਕਰਨ ਵਾਸਤੇ ਜਨਤਾ ਨੂੰ ਜਿਹੜਾ ਪਬਲਿਕ ਨੂੰ ਗੁੰਮਰਾਹ ਕਰਨ ਵਾਸਤੇ ਜਿਹੜਾ ਉੱਥੇ ਪਹੁੰਚਿਆ ਸੀ। ਤੇ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਰਾਮ ਤੀਰਥ ਦੇ ਸਾਰੇ ਪਿੰਡਾਂ ਦੇ ਜਿੰਨੀ ਵੀ ਟੀਮ ਸੀ, ਇੱਕ ਸ਼ਾਂਤਮਈ ਉਹਨਾਂ ਕੋ ਸਵਾਲਾਂ ਦੇ ਜਵਾਬ ਲੈਣ ਵਾਸਤੇ ਇਕੱਠੇ ਹੋਏ ਸੀ ਤੇ ਸਵਾਲਾਂ ਦੇ ਜਵਾਬ ਨਾ ਦੇਣ ਤੇ ਉਹਨਾਂ ਕੋ ਸਵਾਲਾਂ ਦੇ ਜਵਾਬ ਹੈ ਹੀ ਨਹੀਂ ਆ। 12 ਮੰਗਾਂ ਸੀ, 12 ਮੰਗਾਂ ਜੋ ਇੱਕ ਵੀ ਉਹਨਾਂ ਕੋਲ ਜਵਾਬ ਨਹੀਂ ਸੀ ਆਇਆ।
ਤੇ ਜਦੋਂ ਅਸੀਂ ਉਹਨਾਂ ਦਾ ਵਿਰੋਧ ਕੀਤਾ ਆ ਤੇ ਜੋ ਪਿੰਡ ਭੀਟੇ ਵੜਦੇ ਸੀ ਬੀਜੇਪੀ ਦੇ ਗੁੰਡੇ, ਉਹਨਾਂ ਨੇ ਕਿਸਾਨਾਂ ਦੇ ਆਗੂਆਂ ਦੇ ਤੇ ਬੰਦਿਆਂ ਦੇ ਜਿਹੜਾ ਇੱਟੇ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ ਤੇ ਕਿਸਾਨਾਂ ਨੇ ਜਿਹੜੇ ਆ ਉਹਨਾਂ ਕੋ ਰੋੜਿਆਂ ਤੋਂ ਬਚਾਅ ਕਰਦੇ ਹੋਏ ਕਿਸੇ ਦੇ ਵੀ ਸਿਰ 'ਚ ਨਾ ਲੱਗੇ, ਕੋਈ ਜ਼ਿਆਦਾ ਚੋਟ ਨਾ ਲੱਗ ਜੇ, ਵੀ ਕਿਸੇ ਦੇ ਪਿੱਠ 'ਚ ਵੱਜਾ, ਕਿਸੇ ਦੇ ਹੱਥ 'ਚ, ਕਿਸੇ ਦੇ ਲੱਤ ਦੇ ਜਿਹੜੀਆਂ ਚੋਟਾਂ ਲੱਗੀਆਂ ਨੇ। ਤੇ ਜਦੋਂ ਅਸੀਂ ਪ੍ਰਸ਼ਾਸਨ ਦੇ ਨਾਲ ਆ, ਪੁਲਿਸ ਵੀ ਉੱਥੇ ਮੌਜੂਦ ਸੀ, ਰਾਜਾ ਸਾਂਸੀ ਦਾ ਐਸਐਚਓ ਸੀ, ਮਤਲਬ ਅਜਨਾਲੇ ਦਾ ਜਿਹੜਾ ਕੁਲਵਿੰਦਰ ਸਿੰਘ ਰਾਜਾ ਸਾਂਸੀ ਦਾ ਐਸਐਚਓ, ਰਾਜੇ ਅਜਨਾਲੇ ਦਾ ਵੀ ਜਿਹੜਾ,
ਕੁਲਵਿੰਦਰ ਸਿੰਘ।
ਪੁਲਿਸ ਨੇ ਮੌਕੇ ਤੇ ਕੋਈ ਕਾਰਵਾਈ ਨਹੀਂ ਕੀਤੀ।
ਤੇ ਪੁਲਿਸ ਨੇ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਜੋ ਵੀ ਅਸੀਂ ਆਪਣਾ ਤੇ ਵਿਰੋਧ ਕੀਤਾ ਆ, ਸ਼ਾਂਤਮਈ ਕੀਤਾ ਆ, ਜਿਨ੍ਹਾਂ ਨੇ ਤੁਹਾਡੀ ਹਾਜ਼ਰੀ ਵਿੱਚ ਰੋੜੇ ਚਲਾਏ ਉਹਨਾਂ ਤੇ ਕੀ ਕਾਰਵਾਈ ਕਰਦੇ ਜੇ? ਉਹਨਾਂ ਨੇ ਸਗੋਂ ਸਾਨੂੰ ਉਲਟਾ ਦਬਕਾਇਆ ਆ ਵੀ ਤੁਸੀਂ ਕਿਹੜੇ ਟਲੇ ਜੇ। ਅਸੀਂ ਤਾਂ ਸ਼ਾਂਤਮਈ, ਸਾਨੂੰ ਅਧਿਕਾਰ ਹੈ, ਅਸੀਂ ਪ੍ਰੋਟੈਸਟ ਕਰ ਸਕਦੇ ਹਾਂ, ਸ਼ਾਂਤਮਈ ਕੀਤਾ ਆ, ਕਰਾਂਗੇ ਵੀ, ਅੱਗੇ ਵੀ ਕਰਾਂਗੇ। ਇਹ ਨਾ ਕੋਈ ਸਾਡਾ ਪਹਿਲਾ ਆ ਤੇ ਨਾ ਆਖਰੀ ਆ, ਪਰ ਉਹਨਾਂ ਨੇ ਕੋਈ ਜਵਾਬ ਨਹੀਂ ਉਹਦਾ ਦਿੱਤਾ।
ਬਿਲਕੁਲ ਜੀ, ਬਿਲਕੁਲ, ਕਿਸਾਨ ਆਗੂ ਹੋਰ ਵੀ ਨੇ। ਕਮਲ ਸਿੰਘ ਜੀ, ਤੁਸੀਂ ਕਿੱਦਾਂ ਦੇਖ ਰਹੇ ਹੋ ਪੂਰੀ ਘਟਨਾ ਨੂੰ ਕਿ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਪਤਾ ਲੱਗ ਰਿਹਾ ਕਿ ਕਿਸਾਨਾਂ ਦੇ ਉੱਪਰ ਇੱਟੇ ਰੋੜੇ, ਪਰ ਉੱਥੇ ਬੀਜੇਪੀ ਦੇ ਆਗੂ ਕਹਿ ਰਹੇ ਨੇ ਕਿ ਉਹ ਸਾਡਾ ਵਰਕਰ ਨਹੀਂ ਹੈਗਾ?
ਵੇਖੋ ਜੀ, ਸਾਡਾ ਸਕੱਤਰ ਸਾਹਿਬ ਨੇ ਦੱਸ ਹੀ ਦਿੱਤਾ, ਜੌਨ ਬੌਲੀ ਸਾਹਿਬ, ਜੌਨ ਰਾਮ ਤੀਰਥ ਦੇ ਵਿੱਚ ਜਿਹੜਾ ਕੱਲ ਘਟਨਾਕ੍ਰਮ ਹੋਇਆ ਵਾ, ਇਹ ਬਹੁਤ ਨਿੰਦਣਯੋਗ ਆ। ਕੱਲ ਜਦੋਂ ਉਹ ਸਾਡੇ ਪਿੰਡਾਂ ਭੇਟੇਵਾ ਦੇ ਵਿੱਚ ਆਏ ਸੀ ਚੋਣ ਕੰਪੇਨ ਕਰਨ ਵਾਸਤੇ, ਤੇ ਸਾਡੀ ਜਥੇਬੰਦੀ ਨੂੰ ਸਾਡੀ ਪੰਧੇਰ ਸਾਹਿਬ ਦੇ, ਡੱਲੇਵਾਲ ਸਾਹਿਬ ਦੇ ਆਰਡਰ ਨੇ ਕਿ ਸ਼ਾਂਤਮਈ ਉਹਨਾਂ ਦੇ ਨਾਲ ਸਵਾਲ ਜਵਾਬ ਕਰਨੇ ਆ, ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਸਾਡੇ ਕਿਸਾਨ ਸਿਰਫ ਆਪਣਾ ਝੰਡਾ ਹੀ ਲੈ ਕੇ ਉਹਨਾਂ ਦੇ ਕੋਲ ਖੜੇ ਸੀ, ਉਹਨਾਂ ਨੂੰ ਸਵਾਲ ਜਵਾਬ ਕਰ ਰਹੇ ਸੀ। ਜਿਹੜੇ ਕੋਈ ਸ਼ਰਾਰਤੀ ਅਨਸਰ ਆ, ਉਹ ਸ਼ਰਾਰਤੀ ਅਨਸਰਾਂ ਨੇ ਕੱਲ ਸਾਡੇ ਕਿਸਾਨਾਂ ਉੱਤੇ ਪੱਥਰ ਮਾਰੇ ਨੇ। ਇਹ ਗੱਲ ਬਹੁਤ ਗਲਤ ਆ। ਜਦੋਂ ਅਸੀਂ ਕੋਈ ਕਿਸੇ ਦੇ ਨਾਲ ਹੁੱਲੜਬਾਜ਼ੀ ਨਹੀਂ ਕਰਦੇ, ਕਿਸੇ ਦੇ ਗਲ ਨਹੀਂ ਪੈਂਦੇ, ਕਿਸੇ ਦੇ ਕੱਪੜੇ ਨਹੀਂ ਪਾੜਦੇ, ਕਿਸੇ ਦੀ ਗੱਡੀ ਨਹੀਂ ਭੰਨਦੇ, ਤੇ ਇਹ ਜਿਹੜੇ ਭਾਜਪਾ ਦੇ ਗੁੰਡੇ ਸੀਗੇ, ਇਹਨਾਂ ਨੇ ਕੰਮ ਨਹੀਂ ਕਰਨਾ ਚਾਹੀਦਾ। ਜੇ ਕਰ ਦਿੱਤਾ ਤੇ ਜਿਹੜੀ ਪੁਲਿਸ ਪ੍ਰਸ਼ਾਸਨ ਮੌਕੇ ਤੇ ਕੁਲਵਿੰਦਰ ਸਿੰਘ ਐਸਐਚਓ ਸੀਗੇ ਉੱਥੋਂ ਦੇ, ਉਹਨਾਂ ਦਾ ਫਰਜ਼ ਬਣਦਾ ਸੀ ਉਹਨਾਂ ਨੂੰ ਪਿੱਛੇ ਕਰਦੇ ਤੇ ਉੱਥੇ ਜਿਹੜਾ ਮਾਹੌਲ ਸੀ ਉਹਨੂੰ ਸੁਖਾਵਾਂ ਬਣਾਉਂਦੇ। ਪਰ ਪੁਲਿਸ ਪ੍ਰਸ਼ਾਸਨ ਇੱਕ ਮੂਕ ਦਰਸ਼ਕ ਬਣ ਕੇ ਉੱਥੇ ਵੇਖਦੀ ਰਹੀ ਆ ਤੇ ਪੁਲਿਸ ਪ੍ਰਸ਼ਾਸਨ ਦੇ ਸਾਰੇ ਸਾਹਮਣੇ ਹੀ ਘਟਨਾਕ੍ਰਮ ਹੋਇਆ। ਅਸੀਂ ਐਸਐਸਪੀ ਸਾਹਿਬ ਅਗਾੜੀ ਅੱਜ ਧਰਨਾ ਲਾ ਦਿੱਤਾ ਦਫ਼ਤਰ ਅਗਾੜੀ, ਡੀਆਈਜੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਪੁਲਿਸ ਪ੍ਰਸ਼ਾਸਨ ਡੀਜੀਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੜੇ ਗੁੰਡੇ ਆ ਮਾਹੌਲ ਨੂੰ ਖਰਾਬ ਕਰਦੇ, ਇਹਨਾਂ ਦੇ ਉੱਤੇ ਜ਼ਰੂਰ ਤੁਰੰਤ ਕੋਈ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਜੀ।
ਬਿਲਕੁਲ ਜੀ, ਕਾਰਵਾਈ ਦੀ ਜਿਹੜੀ ਕਿਸਾਨਾਂ ਵੱਲੋਂ ਮੰਗ ਕੀਤੀ ਹੈ, ਜਿਹੜੇ ਵੱਡੀ ਮਾਤਰਾ ਵਿੱਚ ਕਿਸਾਨ ਅੱਜ ਅੰਮ੍ਰਿਤਸਰ ਦੇ ਐਸਐਸਪੀ ਦੇ ਦਫ਼ਤਰ ਦੇ ਬਾਹਰ ਜਿਨ੍ਹਾਂ ਦੇ ਵੱਲੋਂ ਧਰਨਾ ਲਗਾ ਦਿੱਤਾ ਗਿਆ ਤੇ ਪੱਕਾ ਮੋਰਚਾ ਵੀ ਹੋ ਸਕਦਾ ਕਿ ਜੇ ਕੋਈ ਇਨਸਾਫ ਨਾ ਮਿਲਿਆ। ਸਰਵਨ ਸਿੰਘ ਪੰਧੇਰ ਸਾਡੇ ਨਾਲ ਨੇ ਗੱਲਬਾਤ। ਪੰਧੇਰ ਸਾਹਿਬ, ਕਿੱਦਾਂ ਦੇਖ ਰਹੇ ਹੋ ਕਿ ਪੂਰੀ ਘਟਨਾ ਨੂੰ ਕਿ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਪਤਾ ਲੱਗ ਰਿਹਾ ਕਿ ਜਿੱਦਾਂ ਹਮਲਾ ਕੀਤਾ ਜਾ ਰਿਹਾ, ਇੱਟੇ ਰੋੜੇ ਜਿਹੜੇ ਚਲਾਏ ਜਾ ਰਹੇ ਨੇ, ਪਰ ਲੱਗਦਾ ਕਿ ਆ ਕਿਸਾਨ ਜਿਹੜੇ ਵੱਡੀ ਮਾਤਰਾ ਬੋਲ ਇਨਸਾਫ ਦੀ ਜਿਹੜੀ ਮੰਗ ਕੀਤੀ ਜਾ ਰਹੀ ਉਹਨਾਂ ਦੇ ਵੱਲੋਂ?
ਦੇਖੋ, ਜਿਹੜੇ ਰਾਹ ਤੇ ਭਾਜਪਾ ਤੁਰ ਪਈ ਆ, ਉਹਨਾਂ ਨੇ ਲਖੀਮਪੁਰ ਖੀਰੀ ਦਾ ਕਾਂਡ ਵਰਤਾਇਆ ਵਾ, ਉਹਨਾਂ ਬੰਦੇ ਮਾਰੇ ਆ, ਉਹਨਾਂ ਨੂੰ ਕਿਹਾ ਵੀ ਸਾਡਾ ਗੁੰਡਿਆਂ ਦਾ ਰਾਜ, ਉਹਨਾਂ ਕੋਈ ਇਨਸਾਫ ਨਹੀਂ ਦਿੱਤਾ। ਜਿਵੇਂ ਸ਼ਹੀਦ ਸੁਭਕਰਨ ਸਿੰਘ ਨੂੰ ਸ਼ਹੀਦ ਕੀਤਾ ਗਿਆ, ਔਰ ਹੁਣ ਉਹ ਕਿਸਾਨਾਂ ਤੇ ਰੋੜੇ ਮਾਰ ਕੇ ਫਿਰ ਉਹ ਰਾਹ ਤੇ ਚੱਲ ਰਹੇ ਨੇ ਔਰ ਪੂਰੇ ਦੇਸ਼ ਵਿੱਚ ਸੁਨਾਹ ਦੇ ਰਹੇ ਆ ਵੀ ਭਾਜਪਾ ਜਾਂ ਮੋਦੀ ਸਰਕਾਰ, ਜਿਹੜਾ ਕੋਈ ਉਹਨਾਂ ਨੂੰ ਸਵਾਲ ਕਰੂਗਾ, ਡੈਮੋਕ੍ਰੇਸੀ ਹੈਲਦੀ ਡੈਮੋਕ੍ਰੇਸੀ ਨਹੀਂ ਰਹਿਣ ਦੇਣੀ। ਅਸੀਂ ਤੁਹਾਡੇ ਬੰਦੇ ਐ ਕਤਲ ਕਰਾਂਗੇ, ਮਾਰਾਂਗੇ। ਔਰ ਪੰਜਾਬ ਪੁਲਿਸ ਉਹਨਾਂ ਨੂੰ ਸਿਕਿਉਰਿਟੀ ਦੇ ਰਹੀ ਆ। ਆਮ ਆਦਮੀ ਪਾਰਟੀ ਬੀ ਟੀਮ ਵੱਲੋਂ ਕੰਮ ਕਰ ਰਹੀ ਆ ਵੀ ਉਹਨਾਂ ਦੀ ਸ਼ਟਰਿੰਗ ਅਸੀਂ ਕਰਾਂਗੇ। ਐਸਐਚਓ ਕੁਲਵਿੰਦਰ ਵਰਗੇ ਬੰਦੇ ਹੋਣਗੇ ਜਿਹੜੇ ਕਿਸਾਨਾਂ ਨੂੰ ਹੀ ਦੋਸ਼ੀ ਸਮਝਾਉਣਗੇ ਔਰ ਦੋਸ਼ੀਆਂ ਖਿਲਾਫ ਕੋਈ ਕਾਰਵਾਈ ਨਹੀਂ ਕਰਾਂਗੇ।
ਪਰ ਕਹਿੰਦੇ ਕਿ ਉੱਥੇ ਜਿਹੜੇ ਪੁਲਿਸ ਮੁਲਾਜ਼ਮ ਸੀ, ਉਹਨਾਂ ਦੇ ਵੱਲੋਂ ਉਲਟਾ ਕਿਸਾਨਾਂ ਨੂੰ ਧਮਕਾਇਆ ਗਿਆ।
ਹਾਂ ਬਿਲਕੁਲ, ਨਾਲ ਹੀ ਕਿਹੜੀ ਗੱਲ ਹੈ। ਮੈਂ ਕਹਿੰਦਾ ਐਸਐਚਓ ਕੁਲਵਿੰਦਰ ਸਿੰਘ ਦੇ ਫੋਨ ਫੜ ਲਏ ਜਾਣ, ਉੱਤੇ ਫੋਨ ਨਿਕਲ ਆਉਣਗੇ ਕੁਲਵਿੰਦਰ ਸਿੰਘ ਮਾਹਲ ਦੇ। ਬਹੁਤ ਨਜ਼ਦੀਕੀ ਭਾਜਪਾ ਦਾ ਬੰਦਾ ਇਹ ਬੰਦਾ, ਸਪਸ਼ਟ ਅਸੀਂ ਕਹਿੰਦੇ।
ਪਰ ਪਲੈਨਿੰਗ ਦੇ ਨਾਲ ਕੀਤਾ ਗਿਆ ਸਾਰਾ ਕੁਝ।
ਬਿਲਕੁਲ, ਪਹਿਲੋਂ ਪਲਾਨ ਕਰਕੇ ਇਹ ਹਮਲਾ ਸਾਡੇ ਬੰਦਿਆਂ ਤੇ ਕਰਵਾਇਆ ਗਿਆ। ਕੁਦਰਤੀ ਆ ਬਚ ਕੇ ਬੰਦਿਆਂ ਦਾ ਨੁਕਸਾਨ ਨਹੀਂ ਹੋਇਆ ਹੈਗਾ।
ਪਰ ਲੱਗਦਾ ਕਿ ਉਹ ਕਹਿ ਰਹੇ ਕਿ ਅਸੀਂ ਵੀ ਕਿਸਾਨ ਹੈਗੇ, ਅਸੀਂ ਤਾਂ ਹਮਲਾ ਕੀਤਾ ਨਹੀਂ ਕੋਈ।
ਦੇਖੋ, ਕਿਸਾਨ ਸਾਰੇ ਕੋਈ ਕਿਸਾਨਾਂ ਚੋਂ, ਕੋਈ ਮਜ਼ਦੂਰਾਂ, ਕੋਈ ਦੁਕਾਨਦਾਰਾਂ ਤੋਂ। ਤੁਸੀਂ ਜਦੋਂ ਭਾਜਪਾ ਦੇ ਸਮਰਥਕ ਹੋ, ਭਾਜਪਾ ਦੀ ਰੈਲੀ ਕਰ ਰਹੇ ਹੋ, ਮੁਖਵਿੰਦਰ ਸਿੰਘ ਮਾਹਲ ਭਾਜਪਾ ਦੇ ਪਹਿਲੋਂ ਇਲੈਕਸ਼ਨ ਲੜ ਸਕੇ ਉਹਨਾਂ ਦੇ ਚੋਣ ਨਿਸ਼ਾਨ ਤੇ, ਹੁਣ ਉਹ ਮੁੱਖ ਬੁਲਾਰਾ ਨੇ ਪਾਰਟੀ ਦੇ, ਤੇ ਉਹਨਾਂ ਕੋਲ ਸਵਾਲ ਜਵਾਬ ਤੇ ਕਰਨੇ। ਇੱਥੇ ਕਿਸਾਨ ਤੇ ਨਾ ਕਿਸਾਨ ਦਾ ਸਵਾਲ ਨਹੀਂ ਹੈ, ਸਵਾਲ ਤਾਂ ਹੈ ਕਿ ਵੀ ਸੱਤਾਧਾਰ ਪਾਰਟੀ ਕੋਲ ਸਵਾਲ ਕਰਨੇ ਹੈਗੇ।
ਪਰ ਹੁਣ ਕੀ ਕਿੱਦਾਂ ਵੇਖ ਰਹੇ ਹੋ ਕਿ ਕੇਂਦਰ ਸਰਕਾਰ ਦੀ ਮਨਸ਼ਾ ਕੀ ਲੱਗ ਰਹੀ ਆ? ਲੰਬਾ ਸਮਾਂ ਹੋ ਗਿਆ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਹੋਏ ਨੇ।
ਹਾਂ ਦੇਖੋ, ਸਾਡਾ ਜਿਹੜਾ ਸਬਰ ਪਰਖ ਰਹੇ ਸ਼ੰਭੂ ਤੇ ਮੋਰਚੇ ਨੂੰ ਚੱਲਦਿਆਂ ਦੂਜਾ ਦਿਨ ਹੈਗਾ, ਉੱਥੇ ਵੀ ਸਰਕਾਰ ਨੇ ਮੁੜ ਕੇ ਗੱਲਬਾਤ ਨਹੀਂ ਕੀਤੀ ਹੈਗੀ। ਜਿਹੜੇ ਕਿਸਾਨ ਤਿੰਨ ਰਿਹਾ ਕਰਨੇ ਉਹਨਾਂ ਨੂੰ ਛੱਡਿਆ ਜਾ ਰਿਹਾ। ਦੇ ਲੜਾਂਗੇ ਜਿੰਨਾ ਚਿਰ ਸਾਥੋਂ ਲੜਿਆ ਜੂ।
ਪਰ ਬੀਜੇਪੀ ਦੇ ਆਗੂ ਕਹਿ ਰਹੇ ਨੇ ਗਰੇਵਾਲ ਕਿ ਅਸੀਂ ਤੇ ਗੱਲਬਾਤ ਕਰਨ ਨੂੰ ਤਿਆਰ ਹੈਗੇ ਆ।
ਨਹੀਂ ਕਰ ਲੈਣ, ਅਸੀਂ ਤੇ ਉਹਨਾਂ ਦਾ ਗਰੇਵਾਲ ਸਾਹਿਬ ਦਾ ਤੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਦਾ ਚੈਲੰਜ ਕਬੂਲ ਕਰ ਲਿਆ। 23 ਤਰੀਕ ਰੱਖਦੀ ਆ ਔਰ ਕਿਹਾ ਵੀ ਸੱਦ ਲਓ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਸੱਦ ਲਓ, ਜੇਪੀ ਨੱਡਾ ਜੀ ਸੱਦ ਲਓ, ਖੇਤੀਬਾੜੀ ਮੰਤਰੀ ਸੱਦ ਲਓ, ਔਰ ਅਸੀਂ ਤੁਹਾਡੇ ਨਾਲ 23 ਤਰੀਕ ਨੂੰ ਸਾਰੇ ਮੀਡੀਆ ਦੇ ਸਾਹਮਣੇ ਕਰਾਂਗੇ ਚਰਚਾ, ਸਵਾਲ ਕਰ ਲੈਨੇ ਆ।
ਹੁਣ ਐਸਐਸਪੀ ਨਾਲ ਕੋਈ ਮੀਟਿੰਗ ਹੋਈ ਤੁਹਾਡੀ?
ਆ ਫਿਲਹਾਲ ਕੋਈ ਨਹੀਂ, ਸੁਨੇਹਾ ਆਇਆ ਵਾ, ਹੁਣ ਮੀਟਿੰਗ ਹੋਊਗੀ ਦੱਸ ਦੇ ਤੁਹਾਨੂੰ।
ਕੀ ਮੰਗ ਕੀ ਰੱਖੀ ਗਈ ਹੈ?
ਮੰਗ ਸਪਸ਼ਟ ਹੈ ਵੀ ਜਿੰਨੇ ਦੋਸ਼ੀ ਨੇ ਮੁਖਵਿੰਦਰ ਸਿੰਘ ਮਾਹਲ ਸਮੇਤ ਉਹਨਾਂ ਤੇ 307 ਦੇ ਪਰਚੇ ਕਰਕੇ ਗ੍ਰਿਫਤਾਰ ਕੀਤੇ ਜਾਣ, ਐਸਐਚਓ ਡੀਐਸਪੀ ਸਸਪੈਂਡ ਹੋਵੇ, ਅਗਾਂਹ ਉਹਦੀ ਇਨਕੁਆਇਰੀ ਕੀਤੀ ਜਾਵੇ।
ਤੇ ਜੇ ਨਹੀਂ ਗੱਲਬਾਤ ਬਣਦੀ ਕਿ ਤਿੱਖਾ ਹੋ ਸਕਦਾ?
ਹਾਂ, ਦੇਖਦੇ ਗੱਲਬਾਤ ਤੋਂ ਬਾਅਦ ਹੀ ਇਹ ਫੈਸਲਾ ਕਰਾਂਗੇ ਜਥੇਬੰਦੀ ਵੱਲੋਂ।
ਬਿਲਕੁਲ ਜੀ, ਸਰਵਣ ਸਿੰਘ ਪੰਧੇਰ ਸਾਹਿਬ ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਮੋਰਚਾ ਤਿੱਖਾ ਹੋ ਸਕਦਾ ਵਾ ਤੇ ਇਨਸਾਫ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ, ਤੇ ਜੇ ਕੋਈ ਮੰਗਾਂ ਸਾਡੀਆਂ ਨਾ ਪੂਰੀਆਂ ਹੋਣਗੀਆਂ ਤੇ ਤਿੱਖਾ ਸੰਘਰਸ਼ ਜਿਹੜਾ ਹੁੰਦਾ ਨਜ਼ਰ ਆਵੇਗਾ। ਕੈਮਰਾਮੈਨ ਮਨੋਜ ਤੇ Manjinder Singh, living India news, Amritsar.